ਦੇਖੋ, ਅੱਜ ਅਦਾਲਤ ਦੇ ਵਿੱਚ ਪੁਲਿਸ ਫੇਰ ਆਪਣੀ ਰਿਮਾਂਡ ਰਿਕੁਐਸਟ ਲੈ ਕੇ ਆਈ ਹੈ ਕਿ ਜੀ 5 ਦਿਨ ਦਾ ਇਹਨਾਂ ਦਾ ਰਿਮਾਂਡ ਚਾਹੀਦਾ, ਕਿਉਂਕਿ ਜੀ ਇਹਨਾਂ ਤੋਂ ਅਸੀਂ ਪਤਾ ਨਹੀਂ ਸਿੰਮਾਂ ਰਿਕਵਰ ਕਰਨੀਆਂ ਨੇ, ਲੈਪਟਾਪ ਰਿਕਵਰ ਕਰਨੇ ਨੇ। ਸੋ ਅਦਾਲਤ ਨੂੰ ਅਸੀਂ ਦੱਸਿਆ ਵੀ ਇਹ ਤਾਂ ਕੇਸ ਹੀ ਹੈ ਨਹੀਂ। ਕੇਸ ਹੈ ਕਿ ਦੋ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੇ ਸੀ ਜਿਨ੍ਹਾਂ ਨੂੰ ਰੋਕਿਆ ਗਿਆ, ਤੇ ਉਹਦੀ ਅਸਲੀਅਤ ਇਹ ਹੈ ਕਿ ਇਸ ਕੇਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਜਿਹੜੇ ਕਿ ਫੇਕ ਨੰਬਰ ਪਲੇਟ ਲਾ ਕੇ ਗੱਡੀ ਤੇ ਜਿਹੜੀ ਕੰਚਨਪ੍ਰੀਤ ਹੈ, ਜਿਹੜੇ ਕਿ ਉਰੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ ਸੁਖਵਿੰਦਰ ਕੌਰ ਰੰਧਾਵਾ, ਉਹਨੂੰ ਫੋਲੋ ਕਰ ਰਹੇ ਸੀ। ਜਦੋਂ ਪਬਲਿਕ ਨੇ ਰੋਕਿਆ ਤਾਂ ਉਹਨਾਂ ਨੇ ਆ ਕੇ ਦੱਸਿਆ ਕਿ ਜੀ ਅਸੀਂ ਤਾਂ ਪੁਲਿਸ ਵਾਲੇ ਹਾਂ, ਨਾ ਉਹਨਾਂ ਦੇ ਵਰਦੀ ਪਾਈ ਸੀ। ਔਰ ਜਦੋਂ ਬਾਅਦ ਚ ਗੱਡੀ ਦਾ ਨੰਬਰ ਚੈੱਕ ਕੀਤਾ ਗਿਆ ਤਾਂ ਉਹ ਸਕੂਟਰ ਦਾ ਨੰਬਰ ਹੈ। ਤੇ ਅੱਜ ਆਈਓ ਸਾਹਿਬ ਨੇ ਆ ਕੇ ਦੱਸਿਆ, ਉਹਨਾਂ ਨੇ ਕੋਰਟ 'ਚ FIR ਵੀ ਪ੍ਰੋਡਿਊਸ ਕੀਤੀ ਹੈ ਕਿ ਅਸੀਂ ਉਹਦੇ ਤੇ ਪਰਚਾ ਦੇਤਾ। ਸੋ ਫਿਰ ਤਾਂ ਆਫੈਂਸ ਹੀ ਖਤਮ ਹੋ ਗਿਆ। ਮਤਲਬ ਜੇ ਕੋਈ ਕ੍ਰਿਮੀਨਲ ਐਕਟ ਕੀਤਾ, ਉਹ ਤਾਂ ਪੁਲਿਸ ਨੇ ਕੀਤਾ। ਫੇਕ ਨੰਬਰ ਪਲੇਟ ਲਾ ਕੇ ਅਗਰ ਬਿਨਾਂ ਵਰਦੀ ਤੋਂ ਪੁਲਿਸ ਵਾਲੇ ਘੁੰਮ ਰਹੇ ਨੇ ਤੇ ਜੇ ਪਬਲਿਕ ਨੇ ਰੋਕ ਕੇ, ਇਹ ਤਾਂ ਫਿਰ ਮਦਦ ਹੋਈ, ਕਿਉਂਕਿ punjab 'ਚ ਤਾਂ ਆਏ ਦਿਨ ਆਪਾਂ ਦੇਖਦੇ ਹਾਂ ਕਿ ਕਿਤੇ ਬੰਬ ਬਲਾਸਟ ਹੋ ਰਿਹਾ, ਕਿਤੇ ਗੈਂਗਸਟਰ ਕਤਲ ਕਰ ਰਹੇ ਨੇ। ਸੋ ਅਗਰ ਫੇਕ ਨੰਬਰ ਪਲੇਟ ਵਾਲੀ ਗੱਡੀ ਨੂੰ ਲੋਕਾਂ ਨੇ ਰੋਕਿਆ ਤਾਂ ਪੁਲਿਸ ਦੀ ਮਦਦ ਕੀਤੀ ਹੈ। ਫਿਰ ਇਹ ਜਿਹੜਾ ਆਫੈਂਸ ਹੈ, ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਮੈਨੂੰ ਲੱਗਦਾ ਵੀ ਘੱਟੋ ਘੱਟ 30 ਬੰਦੇ ਇਸ ਕੇਸ ਦੇ ਵਿੱਚ ਇਨਵੋਲਵ ਕੀਤੇ ਨੇ, ਸਿਰਫ ਕਿਉਂਕਿ ਇਹ ਜਿਹੜੀ ਸਰਕਾਰ ਹੈ, ਇਹ ਚੋਣ ਦੇ ਵਿੱਚ ਇਹਨੂੰ ਪਤਾ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਬਹੁਤ ਵੱਧ ਗਿਆ, ਲੋਕ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਸੋ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਇਹ ਪਰਚਾ ਦਰਜ ਕੀਤਾ ਗਿਆ। ਸੋ 5 ਦਿਨ ਦਾ ਰਿਮਾਂਡ ਸੀ, ਉਹ ਜੱਜ ਸਾਹਿਬ ਨੇ ਕਿਹਾ ਕਿ ਕੱਲ ਨੂੰ 3 ਵਜੇ ਤੱਕ, ਕੱਲ ਨੂੰ 3 ਵਜੇ ਦੁਬਾਰਾ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ।
ਤਿੰਨਾਂ ਨੂੰ ਪੁਲਿਸ
ਦੋ ਜਿਹੜੇ ਗੁਰਿੰਦਰ ਸਿੰਘ ਹੈ ਤੇ ਦੂਸਰਾ ਉਹਨਾਂ ਦਾ ਜੁਡੀਸ਼ੀਅਲ, ਉਹਨਾਂ ਦਾ ਰਿਮਾਂਡ ਮੰਗਿਆ ਹੀ ਨਹੀਂ। ਨਛੱਤਰ ਦਾ 5 ਦਿਨ ਦਾ ਮੰਗਿਆ ਸੀ, ਇੱਕ ਦਿਨ ਦਾ ਮਿਲਿਆ। ਕੱਲ ਨੂੰ 3 ਵਜੇ ਨਛੱਤਰ ਨੂੰ ਕੋਰਟ 'ਚ ਪ੍ਰੋਡਿਊਸ ਕਰਨਾ।
ਕਲੇਰ ਸਾਹਿਬ, ਜਿਹੜੀ ਅਨਨੋਨ ਬੰਦੇ ਦੇ ਉੱਪਰ ਕੀਤਾ, ਕੁਝ ਦਿੱਤੀ ਉਹਨਾਂ ਨੇ?
ਦੇਖੋ, ਮੈਂ ਸਪਸ਼ਟ ਤੌਰ ਤੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿੱਦਣ ਨਛੱਤਰ ਸਿੰਘ ਨੂੰ ਇੱਥੇ ਰਣਜੀਤ ਐਵੀਨਿਊ ਦੇ ਕੈਫੇ ਤੋਂ ਚੱਕਿਆ ਗਿਆ, ਇਹਨੂੰ 3:45 ਤੇ ਉੱਥੋਂ ਪੁਲਿਸ ਚੱਕ ਕੇ ਲੈ ਗਈ ਹੈ ਤੇ ਪਰਚਾ 6:30 ਵਜੇ ਸ਼ਾਮ ਦਾ। ਇਸ ਦੌਰਾਨ ਅਸੀਂ ਇੱਕ ਹੈਬੀਅਸ ਕਾਰਪਸ ਹਾਈ ਕੋਰਟ ਦੇ ਵਿੱਚ ਪਾਈ ਸੀ, ਪਰ ਜਦੋਂ ਹੈਬੀਅਸ ਕਾਰਪਸ ਲਿਸਟ ਹੋਈ ਉਸ ਤੋਂ ਪਹਿਲਾਂ ਪੁਲਿਸ ਨੇ ਪਰਚਾ ਦਰਜ ਕਰਕੇ ਇੱਕ ਸਟੇਟਮੈਂਟ ਜਾਰੀ ਕਰਤੀ ਕਿ ਅਸੀਂ ਇਹਨੂੰ ਅਰੈਸਟ ਕੀਤਾ। ਪਰ ਉਹ ਹੈਬੀਅਸ ਅੱਜ ਫੇਰ ਦੁਬਾਰਾ ਸੁਣਵਾਈ ਤੇ ਹਾਈ ਕੋਰਟ ਆਈ, ਕਿਉਂਕਿ ਅਰਨੇਸ਼ ਕੁਮਾਰ ਦੀ ਇੱਕ ਜੱਜਮੈਂਟ ਹੈ ਸੁਪਰੀਮ ਕੋਰਟ ਦੀ, ਅਪੈਕਸ ਕੋਰਟ ਦੀ। ਉਹ ਕਹਿੰਦੇ ਕਿ ਅਗਰ 7 ਸਾਲ ਤੋਂ ਸਜ਼ਾ ਕਿਸੇ ਆਫੈਂਸ ਦੇ ਵਿੱਚ ਘੱਟ ਹੈ ਤੇ ਤੁਸੀਂ ਉਹਦੇ ਚ ਅਕਿਊਜ਼ਡ ਨੂੰ ਅਰੈਸਟ ਕਰਨਾ ਚਾਹੁੰਦੇ ਹੋ ਤਾਂ 41A ਦਾ ਜਿਹੜਾ ਨੋਟਿਸ ਹੈ ਉਹ ਮੈਂਡੇਟਰੀ ਹੈ, ਦੇਣਾ ਹੀ ਦੇਣਾ। ਇਹਦੇ ਚੋਂ ਫੋਲੋ ਨਹੀਂ ਹੋਇਆ। ਹਾਈ ਕੋਰਟ ਨੇ ਵੀ ਉਹਦੇ ਚ ਨੋਟਿਸ ਇਸ਼ੂ ਕਰਤਾ। 21 ਤਰੀਕ ਨੂੰ ਇਹ ਜਿਹੜਾ ਮਾਮਲਾ ਹੈ, ਕਿਉਂਕਿ ਇਲੀਗਲ ਡਿਟੈਂਸ਼ਨ ਦਾ ਮਾਮਲਾ ਹੈ, 21 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਵੀ ਟੇਕ ਅਪ ਹੋਣਾ। ਤੇ ਹੁਣ ਕੱਲ ਵਾਸਤੇ ਉਰੇ 3 ਵਜੇ ਨਛੱਤਰ ਨੂੰ ਪੇਸ਼ ਕਰਨਾ। ਪਰ ਮੈਂ ਇੱਕ ਗੱਲ ਉਰੇ ਜ਼ਰੂਰ ਕਹਿਣੀ ਚਾਹੁੰਦਾ ਕਿ punjab ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਮਿਲੀ ਭੁਗਤ ਹੈ ਨਾ, ਇਹ ਬਹੁਤ ਖੁੱਲ੍ਹ ਕੇ ਸਾਹਮਣੇ ਆਈ।
ਕਿਉਂਕਿ ਤੁਸੀਂ ਦੇਖੋ ਵੀ ਚੋਣਾਂ ਦੌਰਾਨ ਐਸਸੀ ਐਕਟ ਦੇ ਨੀਚੇ ਰਾਜਾ ਵੜਿੰਗ ਤੇ ਪਰਚਾ ਦਰਜ ਕੀਤਾ ਗਿਆ ਕਾਂਗਰਸ ਦੇ ਪ੍ਰਧਾਨ ਤੇ, ਅੱਜ ਤੱਕ ਉਹਨੂੰ ਤਾਂ ਫੜਨ ਗਏ ਨਹੀਂ, ਕਿਸੇ ਕਾਂਗਰਸੀ ਨੂੰ ਤਾਂ ਫੜਿਆ ਨਹੀਂ। ਐਸਸੀ ਕਮਿਸ਼ਨ ਦੇ ਚੇਅਰਮੈਨ ਬਾਰ-ਬਾਰ ਕਹਿ ਰਹੇ ਨੇ ਗੜ੍ਹੀ ਸਾਹਿਬ ਕਿ ਜੀ ਰਾਜਾ ਵੜਿੰਗ ਨੂੰ ਕਿਉਂ ਨਹੀਂ ਫੜਦੇ, ਪਰ ਨਹੀਂ, ਉਹ ਪਰਚਾ ਇਹਨਾਂ ਲਈ ਛੋਟਾ ਹੈ। ਜਿੱਥੇ ਇੱਕ ਸਾਬਕਾ ਗ੍ਰਹਿ ਮੰਤਰੀ, ਇੱਕ ਮਜਬੀ ਸਿੱਖ ਭਾਈਚਾਰੇ ਤੇ ਟਿੱਪਣੀ ਕੀਤੀ ਗਈ ਹੈ, ਉਹ ਪਰਚਾ ਛੋਟਾ ਹੈ। ਇਹ ਪੋਲੀਟੀਕਲ ਪਰਚਾ ਜਿੱਥੇ ਪੁਲਿਸ ਆਪ ਜਾਲੀ ਨੰਬਰ ਪਲੇਟ ਲਾ ਕੇ ਘੁੰਮ ਰਹੀ ਹੈ, ਵੱਡਾ ਹੈ, ਤੇ ਅਕਾਲੀ ਦਲ ਦੇ 30-30 ਬੰਦਿਆਂ ਨੂੰ ਪੁਲਿਸ ਰਾਤਾਂ ਨੂੰ ਘਰੋਂ ਚੱਕ ਰਹੀ ਹੈ। ਇੱਥੋਂ ਸਪਸ਼ਟ ਹੈ ਕਿ ਸਰਕਾਰ ਬੁਖਲਾ ਚੁੱਕੀ ਹੈ। ਸਰਕਾਰ ਨੂੰ ਇੱਕ ਗੱਲ ਸਮਝ ਆ ਗਈ ਹੈ ਕਿ 2027 ਦੇ ਵਿੱਚ ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ, ਉਸੇ ਫਰਸਟ੍ਰੇਸ਼ਨ 'ਚ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਦੇਖੋ, ਅੱਜ ਅਦਾਲਤ ਦੇ ਵਿੱਚ ਪੁਲਿਸ ਫਿਰ ਆਪਣੀ ਰਿਮਾਂਡ ਰਿਕੁਐਸਟ ਲੈ ਕੇ ਆਈ ਹੈ ਕਿ ਜੀ 5 ਦਿਨ ਦਾ ਇਹਨਾਂ ਦਾ ਰਿਮਾਂਡ ਚਾਹੀਦਾ, ਕਿਉਂਕਿ ਜੀ ਇਹਨਾਂ ਤੋਂ ਅਸੀਂ ਪਤਾ ਨਹੀਂ ਸਿੰਮਾਂ ਰਿਕਵਰ ਕਰਨੀਆਂ ਨੇ, ਲੈਪਟਾਪ ਰਿਕਵਰ ਕਰਨੇ ਨੇ। ਸੋ ਅਦਾਲਤ ਨੂੰ ਅਸੀਂ ਦੱਸਿਆ ਵੀ ਇਹ ਤਾਂ ਕੇਸ ਹੀ ਹੈ ਨਹੀਂ। ਕੇਸ ਹੈ ਕਿ ਦੋ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੇ ਸੀ ਜਿਨ੍ਹਾਂ ਨੂੰ ਰੋਕਿਆ ਗਿਆ, ਤੇ ਉਹਦੀ ਅਸਲੀਅਤ ਇਹ ਹੈ ਕਿ ਇਸ ਕੇਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਜਿਹੜੇ ਕਿ ਫੇਕ ਨੰਬਰ ਪਲੇਟ ਲਾ ਕੇ ਗੱਡੀ ਤੇ ਜਿਹੜੀ ਕੰਚਨਪ੍ਰੀਤ ਹੈ, ਜਿਹੜੇ ਕਿ ਉਰੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ ਸੁਖਵਿੰਦਰ ਕੌਰ ਰੰਧਾਵਾ, ਉਹਨੂੰ ਫੋਲੋ ਕਰ ਰਹੇ ਸੀ। ਜਦੋਂ ਪਬਲਿਕ ਨੇ ਰੋਕਿਆ ਤਾਂ ਉਹਨਾਂ ਨੇ ਆ ਕੇ ਦੱਸਿਆ ਕਿ ਜੀ ਅਸੀਂ ਤਾਂ ਪੁਲਿਸ ਵਾਲੇ ਹਾਂ, ਨਾ ਉਹਨਾਂ ਦੇ ਵਰਦੀ ਪਾਈ ਸੀ। ਔਰ ਜਦੋਂ ਬਾਅਦ ਚ ਗੱਡੀ ਦਾ ਨੰਬਰ ਚੈੱਕ ਕੀਤਾ ਗਿਆ ਤਾਂ ਉਹ ਸਕੂਟਰ ਦਾ ਨੰਬਰ ਹੈ। ਤੇ ਅੱਜ ਆਈਓ ਸਾਹਿਬ ਨੇ ਆ ਕੇ ਦੱਸਿਆ, ਉਹਨਾਂ ਨੇ ਕੋਰਟ 'ਚ FIR ਵੀ ਪ੍ਰੋਡਿਊਸ ਕੀਤੀ ਹੈ ਕਿ ਅਸੀਂ ਉਹਦੇ ਤੇ ਪਰਚਾ ਦੇਤਾ। ਸੋ ਫਿਰ ਤਾਂ ਆਫੈਂਸ ਹੀ ਖਤਮ ਹੋ ਗਿਆ। ਮਤਲਬ ਜੇ ਕੋਈ ਕ੍ਰਿਮੀਨਲ ਐਕਟ ਕੀਤਾ, ਉਹ ਤਾਂ ਪੁਲਿਸ ਨੇ ਕੀਤਾ। ਫੇਕ ਨੰਬਰ ਪਲੇਟ ਲਾ ਕੇ ਅਗਰ ਬਿਨਾਂ ਵਰਦੀ ਤੋਂ ਪੁਲਿਸ ਵਾਲੇ ਘੁੰਮ ਰਹੇ ਨੇ ਤੇ ਜੇ ਪਬਲਿਕ ਨੇ ਰੋਕ ਕੇ, ਇਹ ਤਾਂ ਫਿਰ ਮਦਦ ਹੋਈ, ਕਿਉਂਕਿ punjab 'ਚ ਤਾਂ ਆਏ ਦਿਨ ਆਪਾਂ ਦੇਖਦੇ ਹਾਂ ਕਿ ਕਿਤੇ ਬੰਬ ਬਲਾਸਟ ਹੋ ਰਿਹਾ, ਕਿਤੇ ਗੈਂਗਸਟਰ ਕਤਲ ਕਰ ਰਹੇ ਨੇ। ਸੋ ਅਗਰ ਫੇਕ ਨੰਬਰ ਪਲੇਟ ਵਾਲੀ ਗੱਡੀ ਨੂੰ ਲੋਕਾਂ ਨੇ ਰੋਕਿਆ ਤਾਂ ਪੁਲਿਸ ਦੀ ਮਦਦ ਕੀਤੀ ਹੈ। ਫਿਰ ਇਹ ਜਿਹੜਾ ਆਫੈਂਸ ਹੈ, ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਮੈਨੂੰ ਲੱਗਦਾ ਵੀ ਘੱਟੋ ਘੱਟ 30 ਬੰਦੇ ਇਸ ਕੇਸ ਦੇ ਵਿੱਚ ਇਨਵੋਲਵ ਕੀਤੇ ਨੇ, ਸਿਰਫ ਕਿਉਂਕਿ ਇਹ ਜਿਹੜੀ ਸਰਕਾਰ ਹੈ, ਇਹ ਚੋਣ ਦੇ ਵਿੱਚ ਇਹਨੂੰ ਪਤਾ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਬਹੁਤ ਵੱਧ ਗਿਆ ਹੈ, ਲੋਕ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਸੋ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਇਹ ਪਰਚਾ ਦਰਜ ਕੀਤਾ ਗਿਆ। ਸੋ 5 ਦਿਨ ਦਾ ਰਿਮਾਂਡ ਸੀ, ਉਹ ਜੱਜ ਸਾਹਿਬ ਨੇ ਕਿਹਾ ਕਿ ਕੱਲ ਨੂੰ 3 ਵਜੇ ਤੱਕ, ਕੱਲ ਨੂੰ 3 ਵਜੇ ਦੁਬਾਰਾ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ।
ਤਿੰਨਾਂ ਨੂੰ ਪੁਲਿਸ
ਦੋ ਜਿਹੜੇ ਗੁਰਿੰਦਰ ਸਿੰਘ ਹੈ ਤੇ ਦੂਸਰਾ ਹੈ, ਉਹਨਾਂ ਦਾ ਜੁਡੀਸ਼ੀਅਲ, ਉਹਨਾਂ ਦਾ ਰਿਮਾਂਡ ਮੰਗਿਆ ਹੀ ਨਹੀਂ। ਨਛੱਤਰ ਦਾ 5 ਦਿਨ ਦਾ ਮੰਗਿਆ ਸੀ, ਇੱਕ ਦਿਨ ਦਾ ਮਿਲਿਆ। ਕੱਲ ਨੂੰ 3 ਵਜੇ ਨਛੱਤਰ ਨੂੰ ਕੋਰਟ 'ਚ ਪ੍ਰੋਡਿਊਸ ਕਰਨਾ।
ਕਲੇਰ ਸਾਹਿਬ, ਜਿਹੜੀ ਅਨਨੋਨ ਬੰਦੇ ਦੇ ਉੱਪਰ ਕੀਤਾ, ਕੁਝ ਦਿੱਤੀ ਉਹਨਾਂ ਨੇ?
ਦੇਖੋ, ਮੈਂ ਸਪਸ਼ਟ ਤੌਰ ਤੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿੱਦਣ ਨਛੱਤਰ ਸਿੰਘ ਨੂੰ ਇੱਥੇ ਰਣਜੀਤ ਐਵੀਨਿਊ ਦੇ ਕੈਫੇ ਤੋਂ ਚੱਕਿਆ ਗਿਆ, ਇਹਨੂੰ 3:45 ਤੇ ਉੱਥੋਂ ਪੁਲਿਸ ਚੱਕ ਕੇ ਲੈ ਗਈ ਹੈ ਤੇ ਪਰਚਾ 6:30 ਵਜੇ ਸ਼ਾਮ ਦਾ। ਇਸ ਦੌਰਾਨ ਅਸੀਂ ਇੱਕ ਹੈਬੀਅਸ ਕਾਰਪਸ ਹਾਈ ਕੋਰਟ ਦੇ ਵਿੱਚ ਪਾਈ ਸੀ, ਪਰ ਜਦੋਂ ਹੈਬੀਅਸ ਕਾਰਪਸ ਲਿਸਟ ਹੋਈ, ਉਸ ਤੋਂ ਪਹਿਲਾਂ ਪੁਲਿਸ ਨੇ ਪਰਚਾ ਦਰਜ ਕਰਕੇ ਇੱਕ ਸਟੇਟਮੈਂਟ ਜਾਰੀ ਕਰਤੀ ਕਿ ਅਸੀਂ ਇਹਨੂੰ ਅਰੈਸਟ ਕੀਤਾ।
ਪਰ ਉਹ ਹੈਬੀਅਸ ਅੱਜ ਫੇਰ ਦੁਬਾਰਾ ਸੁਣਵਾਈ ਤੇ ਹਾਈ ਕੋਰਟ ਆਈ, ਕਿਉਂਕਿ ਅਰਨੇਸ਼ ਕੁਮਾਰ ਦੀ ਇੱਕ ਜੱਜਮੈਂਟ ਹੈ ਸੁਪਰੀਮ ਕੋਰਟ ਦੀ, ਅਪੈਕਸ ਕੋਰਟ ਦੀ। ਉਹ ਕਹਿੰਦੇ ਕਿ ਅਗਰ 7 ਸਾਲ ਤੋਂ ਸਜ਼ਾ ਕਿਸੇ ਆਫੈਂਸ ਦੇ ਵਿੱਚ ਘੱਟ ਹੈ ਤੇ ਤੁਸੀਂ ਉਹਦੇ ਚ ਅਕਿਊਜ਼ਡ ਨੂੰ ਅਰੈਸਟ ਕਰਨਾ ਚਾਹੁੰਦੇ ਹੋ ਤਾਂ 41A ਦਾ ਜਿਹੜਾ ਨੋਟਿਸ ਹੈ ਉਹ ਮੈਂਡੇਟਰੀ ਹੈ, ਦੇਣਾ ਹੀ ਦੇਣਾ। ਇਹਦੇ ਚੋਂ ਫੋਲੋ ਨਹੀਂ ਹੋਇਆ। ਹਾਈ ਕੋਰਟ ਨੇ ਵੀ ਉਹਦੇ ਚ ਨੋਟਿਸ ਇਸ਼ੂ ਕਰਤਾ। 21 ਤਰੀਕ ਨੂੰ ਇਹ ਜਿਹੜਾ ਮਾਮਲਾ ਹੈ, ਕਿਉਂਕਿ ਇਲੀਗਲ ਡਿਟੈਂਸ਼ਨ ਦਾ ਮਾਮਲਾ ਹੈ, 21 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਵੀ ਟੇਕ ਅਪ ਹੋਣਾ ਤੇ ਹੁਣ ਕੱਲ ਵਾਸਤੇ ਉਰੇ 3 ਵਜੇ ਨਛੱਤਰ ਨੂੰ ਪੇਸ਼ ਕਰਨਾ। ਪਰ ਮੈਂ ਇੱਕ ਗੱਲ ਉਰੇ ਜ਼ਰੂਰ ਕਹਿਣੀ ਚਾਹੁੰਦਾ ਕਿ punjab ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਮਿਲੀ ਭੁਗਤ ਹੈ ਨਾ, ਇਹ ਬਹੁਤ ਖੁੱਲ੍ਹ ਕੇ ਸਾਹਮਣੇ ਆਈ, ਕਿਉਂਕਿ ਤੁਸੀਂ ਦੇਖੋ ਵੀ ਚੋਣਾਂ ਦੌਰਾਨ ਐਸਸੀ ਐਕਟ ਦੇ ਨੀਚੇ ਰਾਜਾ ਵੜਿੰਗ ਤੇ ਪਰਚਾ ਦਰਜ ਕੀਤਾ ਗਿਆ ਕਾਂਗਰਸ ਦੇ ਪ੍ਰਧਾਨ ਤੇ। ਅੱਜ ਤੱਕ ਉਹਨੂੰ ਤਾਂ ਫੜਨ ਗਏ ਨਹੀਂ, ਕਿਸੇ ਕਾਂਗਰਸੀ ਨੂੰ ਤਾਂ ਫੜਿਆ ਨਹੀਂ। ਐਸਸੀ ਕਮਿਸ਼ਨ ਦੇ ਚੇਅਰਮੈਨ ਬਾਰ-ਬਾਰ ਕਹਿ ਰਹੇ ਨੇ ਗੜ੍ਹੀ ਸਾਹਿਬ ਕਿ ਜੀ ਰਾਜਾ ਵੜਿੰਗ ਨੂੰ ਕਿਉਂ ਨਹੀਂ ਫੜਦੇ, ਪਰ ਨਹੀਂ, ਉਹ ਪਰਚਾ ਇਹਨਾਂ ਲਈ ਛੋਟਾ ਹੈ। ਜਿੱਥੇ ਇੱਕ ਸਾਬਕਾ ਗ੍ਰਹਿ ਮੰਤਰੀ, ਇੱਕ ਮਜਬੀ ਸਿੱਖ ਭਾਈਚਾਰੇ ਤੇ ਟਿੱਪਣੀ ਕੀਤੀ ਗਈ ਹੈ, ਉਹ ਪਰਚਾ ਛੋਟਾ ਹੈ। ਇਹ ਪੋਲੀਟੀਕਲ ਪਰਚਾ ਜਿੱਥੇ ਪੁਲਿਸ ਆਪ ਜਾਲੀ ਨੰਬਰ ਪਲੇਟ ਲਾ ਕੇ ਘੁੰਮ ਰਹੀ ਹੈ, ਵੱਡਾ ਹੈ, ਤੇ ਅਕਾਲੀ ਦਲ ਦੇ 30-30 ਬੰਦਿਆਂ ਨੂੰ ਪੁਲਿਸ ਰਾਤਾਂ ਨੂੰ ਘਰੋਂ ਚੱਕ ਰਹੀ ਹੈ। ਇੱਥੋਂ ਸਪਸ਼ਟ ਹੈ ਕਿ ਸਰਕਾਰ ਬੁਖਲਾ ਚੁੱਕੀ ਹੈ। ਸਰਕਾਰ ਨੂੰ ਇੱਕ ਗੱਲ ਸਮਝ ਆ ਗਈ ਹੈ ਕਿ 2027 ਦੇ ਵਿੱਚ ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ, ਉਸੇ ਫਰਸਟ੍ਰੇਸ਼ਨ 'ਤੇ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਦੇਖੋ, ਅੱਜ ਅਦਾਲਤ ਦੇ ਵਿੱਚ ਪੁਲਿਸ ਫੇਰ ਆਪਣੀ ਰਿਮਾਂਡ ਰਿਕੁਐਸਟ ਲੈ ਕੇ ਆਈ ਹੈ ਕਿ ਜੀ 5 ਦਿਨ ਦਾ ਇਹਨਾਂ ਦਾ ਰਿਮਾਂਡ ਚਾਹੀਦਾ, ਕਿਉਂਕਿ ਜੀ ਇਹਨਾਂ ਤੋਂ ਅਸੀਂ ਪਤਾ ਨਹੀਂ ਸਿੰਮਾਂ ਰਿਕਵਰ ਕਰਨੀਆਂ ਨੇ, ਲੈਪਟਾਪ ਰਿਕਵਰ ਕਰਨੇ ਨੇ। ਸੋ ਅਦਾਲਤ ਨੂੰ ਅਸੀਂ ਦੱਸਿਆ ਵੀ ਇਹ ਤਾਂ ਕੇਸ ਹੀ ਹੈ ਨਹੀਂ। ਕੇਸ ਹੈ ਕਿ ਦੋ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਤੇ ਸੀ ਜਿਨ੍ਹਾਂ ਨੂੰ ਰੋਕਿਆ ਗਿਆ, ਤੇ ਉਹਦੀ ਅਸਲੀਅਤ ਇਹ ਹੈ ਕਿ ਇਸ ਕੇਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਜਿਹੜੇ ਕਿ ਫੇਕ ਨੰਬਰ ਪਲੇਟ ਲਾ ਕੇ ਗੱਡੀ ਤੇ ਜਿਹੜੀ ਕੰਚਨਪ੍ਰੀਤ ਹੈ, ਜਿਹੜੇ ਕਿ ਉਰੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ ਸੁਖਵਿੰਦਰ ਕੌਰ ਰੰਧਾਵਾ, ਉਹਨੂੰ ਫੋਲੋ ਕਰ ਰਹੇ ਸੀ। ਜਦੋਂ ਪਬਲਿਕ ਨੇ ਰੋਕਿਆ ਤਾਂ ਉਹਨਾਂ ਨੇ ਆ ਕੇ ਦੱਸਿਆ ਕਿ ਜੀ ਅਸੀਂ ਤਾਂ ਪੁਲਿਸ ਵਾਲੇ ਹਾਂ, ਨਾ ਉਹਨਾਂ ਦੇ ਵਰਦੀ ਪਾਈ ਸੀ। ਔਰ ਜਦੋਂ ਬਾਅਦ ਚ ਗੱਡੀ ਦਾ ਨੰਬਰ ਚੈੱਕ ਕੀਤਾ ਗਿਆ ਤਾਂ ਉਹ ਸਕੂਟਰ ਦਾ ਨੰਬਰ ਹੈ। ਤੇ ਅੱਜ ਆਈਓ ਸਾਹਿਬ ਨੇ ਆ ਕੇ ਦੱਸਿਆ, ਉਹਨਾਂ ਨੇ ਕੋਰਟ 'ਚ FIR ਵੀ ਪ੍ਰੋਡਿਊਸ ਕੀਤੀ ਹੈ ਕਿ ਅਸੀਂ ਉਹਦੇ ਤੇ ਪਰਚਾ ਦੇਤਾ। ਸੋ ਫਿਰ ਤਾਂ ਆਫੈਂਸ ਹੀ ਖਤਮ ਹੋ ਗਿਆ। ਮਤਲਬ ਜੇ ਕੋਈ ਕ੍ਰਿਮੀਨਲ ਐਕਟ ਕੀਤਾ ਉਹ ਤਾਂ ਪੁਲਿਸ ਨੇ ਕੀਤਾ। ਫੇਕ ਨੰਬਰ ਪਲੇਟ ਲਾ ਕੇ ਅਗਰ ਬਿਨਾਂ ਵਰਦੀ ਤੋਂ ਪੁਲਿਸ ਵਾਲੇ ਘੁੰਮ ਰਹੇ ਨੇ ਤੇ ਜੇ ਪਬਲਿਕ ਨੇ ਰੋਕ ਕੇ, ਇਹ ਤਾਂ ਫਿਰ ਮਦਦ ਹੋਈ, ਕਿਉਂਕਿ punjab 'ਚ ਤਾਂ ਆਏ ਦਿਨ ਆਪਾਂ ਦੇਖਦੇ ਹਾਂ ਕਿ ਕਿਤੇ ਬੰਬ ਬਲਾਸਟ ਹੋ ਰਿਹਾ, ਕਿਤੇ ਗੈਂਗਸਟਰ ਕਤਲ ਕਰ ਰਹੇ ਨੇ। ਸੋ ਅਗਰ ਫੇਕ ਨੰਬਰ ਪਲੇਟ ਵਾਲੀ ਗੱਡੀ ਨੂੰ ਲੋਕਾਂ ਨੇ ਰੋਕਿਆ ਤਾਂ ਪੁਲਿਸ ਦੀ ਮਦਦ ਕੀਤੀ ਹੈ। ਫਿਰ ਇਹ ਜਿਹੜਾ ਆਫੈਂਸ ਹੈ, ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਮੈਨੂੰ ਲੱਗਦਾ ਵੀ ਘੱਟੋ ਘੱਟ 30 ਬੰਦੇ ਇਸ ਕੇਸ ਦੇ ਵਿੱਚ ਇਨਵੋਲਵ ਕੀਤੇ ਨੇ, ਸਿਰਫ ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਚੋਣ ਦੇ ਵਿੱਚ ਇਹਨੂੰ ਪਤਾ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਬਹੁਤ ਵੱਧ ਗਿਆ ਹੈ, ਲੋਕ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਸੋ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਇਹ ਪਰਚਾ ਦਰਜ ਕੀਤਾ ਗਿਆ। ਸੋ 5 ਦਿਨ ਦਾ ਰਿਮਾਂਡ ਸੀ, ਉਹ ਜੱਜ ਸਾਹਿਬ ਨੇ ਕਿਹਾ ਕਿ ਕੱਲ ਨੂੰ 3 ਵਜੇ ਤੱਕ ਕੱਲ੍ਹ ਨੂੰ 3 ਵਜੇ ਦੁਬਾਰਾ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ।
ਤਿੰਨਾਂ ਨੂੰ ਪੁਲਿਸ
ਦੋ ਜਿਹੜੇ ਗੁਰਿੰਦਰ ਸਿੰਘ ਹੈ ਤੇ ਦੂਸਰਾ ਹੈ, ਉਹਨਾਂ ਦਾ ਜੁਡੀਸ਼ੀਅਲ, ਉਹਨਾਂ ਦਾ ਰਿਮਾਂਡ ਮੰਗਿਆ ਹੀ ਨਹੀਂ। ਨਛੱਤਰ ਦਾ 5 ਦਿਨ ਦਾ ਮੰਗਿਆ ਸੀ, ਇੱਕ ਦਿਨ ਦਾ ਮਿਲਿਆ। ਕੱਲ੍ਹ ਨੂੰ 3 ਵਜੇ ਨਛੱਤਰ ਨੂੰ ਕੋਰਟ 'ਚ ਪ੍ਰੋਡਿਊਸ ਕਰਨਾ।
ਕਲੇਰ ਸਾਹਿਬ, ਜਿਹੜੀ ਅਨਨੋਨ ਬੰਦੇ ਦੇ ਉੱਪਰ ਕੀਤਾ, ਕੁਝ ਦਿੱਤੀ ਉਹਨਾਂ ਨੇ?
ਦੇਖੋ, ਮੈਂ ਸਪਸ਼ਟ ਤੌਰ ਤੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿੱਦਣ ਨਛੱਤਰ ਸਿੰਘ ਨੂੰ ਇੱਥੇ ਰਣਜੀਤ ਐਵੀਨਿਊ ਦੇ ਕੈਫੇ ਤੋਂ ਚੱਕਿਆ ਗਿਆ, ਇਹਨੂੰ 3:45 ਤੇ ਉੱਥੋਂ ਪੁਲਿਸ ਚੱਕ ਕੇ ਲੈ ਗਈ ਹੈ ਤੇ ਪਰਚਾ 6:30 ਵਜੇ ਸ਼ਾਮ ਦਾ। ਇਸ ਦੌਰਾਨ ਅਸੀਂ ਇੱਕ ਹੈਬੀਅਸ ਕਾਰਪਸ ਹਾਈ ਕੋਰਟ ਦੇ ਵਿੱਚ ਪਾਈ ਸੀ, ਪਰ ਜਦੋਂ ਹੈਬੀਅਸ ਕਾਰਪਸ ਲਿਸਟ ਹੋਈ, ਉਸ ਤੋਂ ਪਹਿਲਾਂ ਪੁਲਿਸ ਨੇ ਪਰਚਾ ਦਰਜ ਕਰਕੇ ਇੱਕ ਸਟੇਟਮੈਂਟ ਜਾਰੀ ਕਰਤੀ ਕਿ ਅਸੀਂ ਇਹਨੂੰ ਅਰੈਸਟ ਕੀਤਾ। ਪਰ ਉਹ ਹੈਬੀਅਸ ਅੱਜ ਫੇਰ ਦੁਬਾਰਾ ਸੁਣਵਾਈ ਤੇ ਹਾਈ ਕੋਰਟ ਆਈ, ਕਿਉਂਕਿ ਅਰਨੇਸ਼ ਕੁਮਾਰ ਦੀ ਇੱਕ ਜੱਜਮੈਂਟ ਹੈ ਸੁਪਰੀਮ ਕੋਰਟ ਦੀ, ਅਪੈਕਸ ਕੋਰਟ ਦੀ। ਉਹ ਕਹਿੰਦੇ ਕਿ ਅਗਰ 7 ਸਾਲ ਤੋਂ ਸਜ਼ਾ ਕਿਸੇ ਆਫੈਂਸ ਦੇ ਵਿੱਚ ਘੱਟ ਹੈ ਤੇ ਤੁਸੀਂ ਉਹਦੇ ਚ ਅਕਿਊਜ਼ਡ ਨੂੰ ਅਰੈਸਟ ਕਰਨਾ ਚਾਹੁੰਦੇ ਹੋ ਤਾਂ 41 ਏ ਦਾ ਜਿਹੜਾ ਨੋਟਿਸ ਹੈ ਉਹ ਮੈਂਡੇਟਰੀ ਹੈ, ਦੇਣਾ ਹੀ ਦੇਣਾ। ਇਹਦੇ ਚੋਂ ਫੋਲੋ ਨਹੀਂ ਹੋਇਆ। ਹਾਈ ਕੋਰਟ ਨੇ ਵੀ ਉਹਦੇ ਚ ਨੋਟਿਸ ਇਸ਼ੂ ਕਰਤਾ। 21 ਤਰੀਕ ਨੂੰ ਇਹ ਜਿਹੜਾ ਮਾਮਲਾ ਹੈ, ਕਿਉਂਕਿ ਇਲੀਗਲ ਡਿਟੈਂਸ਼ਨ ਦਾ ਮਾਮਲਾ ਹੈ, 21 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਵੀ ਟੇਕ ਅਪ ਹੋਣਾ ਤੇ ਹੁਣ ਕੱਲ ਵਾਸਤੇ ਉਰੇ 3 ਵਜੇ ਨਛੱਤਰ ਨੂੰ ਪੇਸ਼ ਕਰਨਾ। ਪਰ ਮੈਂ ਇੱਕ ਗੱਲ ਉਰੇ ਜ਼ਰੂਰ ਕਹਿਣੀ ਚਾਹੁੰਦਾ ਕਿ punjab ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਮਿਲੀ ਭੁਗਤ ਹੈ ਨਾ, ਇਹ ਬਹੁਤ ਖੁੱਲ੍ਹ ਕੇ ਸਾਹਮਣੇ ਆਈ, ਕਿਉਂਕਿ ਤੁਸੀਂ ਦੇਖੋ ਵੀ ਚੋਣਾਂ ਦੌਰਾਨ ਐਸਸੀ ਐਕਟ ਦੇ ਨੀਚੇ ਰਾਜਾ ਵੜਿੰਗ ਤੇ ਪਰਚਾ ਦਰਜ ਕੀਤਾ ਗਿਆ, ਕਾਂਗਰਸ ਦੇ ਪ੍ਰਧਾਨ ਤੇ। ਅੱਜ ਤੱਕ ਉਹਨੂੰ ਤਾਂ ਫੜਨ ਗਏ ਨਹੀਂ, ਕਿਸੇ ਕਾਂਗਰਸੀ ਨੂੰ ਤਾਂ ਫੜਿਆ ਨਹੀਂ। ਐਸਸੀ ਕਮਿਸ਼ਨ ਦੇ ਚੇਅਰਮੈਨ ਬਾਰ-ਬਾਰ ਕਹਿ ਰਹੇ ਨੇ, ਗੜ੍ਹੀ ਸਾਹਿਬ, ਕਿ ਜੀ ਰਾਜਾ ਵੜਿੰਗ ਨੂੰ ਕਿਉਂ ਨਹੀਂ ਫੜਦੇ? ਪਰ ਨਹੀਂ, ਉਹ ਪਰਚਾ ਇਹਨਾਂ ਲਈ ਛੋਟਾ ਹੈ। ਜਿੱਥੇ ਇੱਕ ਸਾਬਕਾ ਗ੍ਰਹਿ ਮੰਤਰੀ, ਇੱਕ ਮਜ਼੍ਹਬੀ ਸਿੱਖ ਭਾਈਚਾਰੇ ਤੇ ਟਿੱਪਣੀ ਕੀਤੀ ਗਈ ਹੈ, ਉਹ ਪਰਚਾ ਛੋਟਾ ਹੈ। ਇਹ ਪੋਲੀਟੀਕਲ ਪਰਚਾ, ਜਿੱਥੇ ਪੁਲਿਸ ਆਪ ਜਾਅਲੀ ਨੰਬਰ ਪਲੇਟ ਲਾ ਕੇ ਘੁੰਮ ਰਹੀ ਹੈ, ਵੱਡਾ ਹੈ ਤੇ ਅਕਾਲੀ ਦਲ ਦੇ 30-30 ਬੰਦਿਆਂ ਨੂੰ ਪੁਲਿਸ ਰਾਤਾਂ ਨੂੰ ਘਰੋਂ ਚੱਕ ਰਹੀ ਹੈ। ਇੱਥੋਂ ਸਪਸ਼ਟ ਹੈ ਕਿ ਸਰਕਾਰ ਬੁਖਲਾ ਚੁੱਕੀ ਹੈ। ਸਰਕਾਰ ਨੂੰ ਇੱਕ ਗੱਲ ਸਮਝ ਆ ਗਈ ਹੈ ਕਿ 2027 ਦੇ ਵਿੱਚ ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ। ਉਸੇ ਫਰਸਟ੍ਰੇਸ਼ਨ 'ਚ ਸਾਰੀ ਕਾਰਵਾਈ ਕੀਤੀ ਜਾ ਰਹੀ।